ਦੋ ਗਰਲਫ੍ਰੈਂਡ ਤੇ ਇੱਕ ਸਾਥੀ ਦੇ ਨਾਲ ਇਹ ਗੈਂਗਸਟਰ ਨੇ ਕਾਰ ਭਜਾ ਲਈ, ਤਾਂ ਪੁਲਿਸ ਵੀ ਪਿੱਛਾ ਕਰਦੇ ਕਰਦੇ ਇਹਨਾਂ ਦੇ ਮਗਰੇ ਹੀ ਲੱਗ ਗਈ। ਤਾਂ ਇਸ ਕਦਰ ਇਸ ਗੈਂਗਸਟਰ ਦੇ ਵੱਲੋਂ ਕਾਰ ਭਜਾਈ ਜਾਂਦੀ ਹੈ, ਸ਼ਹਿਰ ਦੇ ਵਿੱਚ ਕਾਰ ਨੂੰ ਵਾੜ ਦਿੰਦਾ ਹੈ, ਤਾਂ ਫਿਰ ਮੁਹੱਲੇ ਦੇ ਵਿੱਚ ਤੰਗ ਗਲੀਆਂ ਦੇ ਵਿੱਚ ਇਸ ਗੈਂਗਸਟਰ ਨੇ ਆਪਣੀ ਕਾਰ ਨੂੰ ਵਾੜ ਦਿੱਤਾ। ਮਗਰੇ ਹੀ Punjab Police ਦੀ ਸਕੋਰਪੀਓ ਹੂਟਰ ਮਾਰਦੀ ਹੋਈ ਮਗਰ ਆ ਰਹੀ ਸੀਗੀ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਗੈਂਗਸਟਰ ਸੀਗਾ ਜਿਹੜਾ ਕਾਰ ਦੇ ਵਿੱਚ ਸਵਾਰ ਸੀਗਾ। ਦੱਸਿਆ ਜਾ ਰਿਹਾ ਕਿ ਆਪਣੀ ਪਤਨੀ, ਇੱਕ ਸਾਥੀ ਤੇ ਉਸ ਦੀ ਗਰਲਫ੍ਰੈਂਡ ਦੇ ਨਾਲ ਇਹ ਮੌਜੂਦ ਸੀਗਾ ਕਾਰ ਦੇ ਵਿੱਚ। ਤਾਂ ਪੁਲਿਸ ਟੀਮ ਨੂੰ ਦੇਖ ਕੇ ਇਸ ਦੇ ਵੱਲੋਂ ਕਾਰ ਭਜਾ ਲਈ ਗਈ। ਤਾਂ ਪੁਲਿਸ ਨੇ ਰੁਕਣ ਦਾ ਇਹਨਾਂ ਨੂੰ ਇਸ਼ਾਰਾ ਕੀਤਾ ਸੀ, ਪਰ ਰੁਕੇ ਨਹੀਂ, ਜਿਸ ਤੋਂ ਬਾਅਦ Punjab Police ਦੀ ਟੀਮ ਨੇ ਵੀ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਪੂਰਾ ਫਿਲਮੀ ਸੀਨ ਇਹ ਬਣ ਗਿਆ ਸੀਗਾ। ਅੱਗੇ ਅੱਗੇ ਗੈਂਗਸਟਰ ਭੱਜ ਰਿਹਾ ਸੀਗਾ, ਪਿੱਛੇ ਪਿੱਛੇ Punjab Police ਦੀ ਟੀਮ ਗੱਡੀ ਦੇ ਵਿੱਚ ਸਵਾਰ ਸੀਗੀ, ਸਕੋਰਪੀਓ ਦੇ ਵਿੱਚ ਸਵਾਰ ਸੀਗੀ। ਇਹਨਾਂ ਦਾ ਪਿੱਛਾ ਕਰਦੇ ਕਰਦੇ ਪੁਲਿਸ ਇਹਨਾਂ ਦੇ ਮਗਰੇ ਹੀ ਪਹੁੰਚ ਗਈ। ਤਾਂ ਬਰਨਾਲਾ ਦੇ ਵਿੱਚ ਬਰਨਾਲਾ ਦੇ ਵਿੱਚ ਕਈ ਮਾਮਲਿਆਂ ਦੇ ਵਿੱਚ ਸ਼ਾਮਲ ਹੈ ਜਿਹੜਾ ਗੈਂਗਸਟਰ ਹੈ, ਤਾਂ ਇਸੇ ਨੇ ਗੱਡੀ ਭਜਾਈ ਸੀਗੀ। ਦਰਅਸਲ ਇਹ ਜਿਹੜਾ ਗੈਂਗਸਟਰ ਹੈ ਚੰਡੀਗੜ੍ਹ ਤੋਂ ਬਰਨਾਲਾ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ। ਜਦੋਂ ਰਸਤੇ ਦੇ ਵਿੱਚ ਬੜਬੜ ਟੋਲ ਪਲਾਜ਼ਾ ਤੇ ਪੁਲਿਸ ਨੇ ਆਰੋਪੀ ਨੂੰ ਗੱਡੀ ਰੋਕਣ ਦਾ ਕਿਹਾ ਤਾਂ ਪਰ ਇਹਨੇ ਗੈਂਗਸਟਰ ਨੇ ਗੱਡੀ ਭਜਾ ਲਈ। ਤਾਂ ਗੈਂਗਸਟਰ ਗੋਪੀ ਦੱਸਿਆ ਜਾ ਰਿਹਾ ਹੈ ਜਿਹੜਾ ਆਪਣੀ ਕਾਰ ਦੇ ਵਿੱਚ ਧਨੌਲਾ ਵਾਲੇ ਪਾਸੇ ਨੂੰ ਆਪਣੀ ਕਾਰ ਭਜਾ ਲੈਂਦਾ ਹੈ, ਰਿਹਾਇਸ਼ੀ ਇਲਾਕੇ ਦੇ ਵਿੱਚ ਕਾਰ ਨੂੰ ਵਾੜ ਦਿੰਦਾ ਹੈ, ਤਾਂ ਫਿਰ ਤੰਗ ਗਲੀਆਂ ਦੇ ਵਿੱਚ ਇਸ ਦੀ ਕਾਰ ਦਾਖਲ ਹੋ ਜਾਂਦੀ ਹੈ। ਤਾਂ ਇੱਥੇ ਕਈ ਗੱਡੀਆਂ ਨੂੰ ਇਸ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ। ਤਾਂ ਉਸੇ ਦੌਰਾਨ ਪੁਲਿਸ ਵੀ ਪਿੱਛਾ ਕਰਦੇ ਕਰਦੇ ਇਹਨਾਂ ਦੇ ਮਗਰੇ ਲੱਗੀ ਹੋਈ ਸੀਗੀ, ਤਾਂ ਪਿੱਛਾ ਕਰਦੇ ਕਰਦੇ ਉੱਥੇ ਪਹੁੰਚ ਜਾਂਦੀ ਹੈ। ਤਾਂ ਪੁਲਿਸ ਨੇ ਇਸ ਗੈਂਗਸਟਰ ਨੂੰ ਤਾਂ ਇਸ ਦੀ ਪਤਨੀ ਸਮੇਤ ਜਿਹੜਾ ਸਾਥੀ ਸੀਗਾ, ਉਸ ਦੀ ਗਰਲਫ੍ਰੈਂਡ ਸੀਗੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਦੇਖ ਸਕਦੇ ਹੋ, ਜਦੋਂ ਗੱਡੀ ਭਜਾ ਰਿਹਾ ਸੀਗਾ ਇਹ ਗੈਂਗਸਟਰ ਤਾਂ ਤੰਗ ਗਲੀਆਂ ਦੇ ਵਿੱਚ ਇਸਨੇ ਗੱਡੀ ਆਪਣੀ ਵਾੜ ਦਿੱਤੀ ਸੀਗੀ। ਤਾਂ ਉਸੇ ਦੌਰਾਨ ਅੱਗੇ ਗਲੀ ਦੇ ਵਿੱਚ ਇੱਕ ਆਲਟੋ ਕਾਰ ਲੱਗੀ ਹੋਈ ਸੀਗੀ, ਤਾਂ ਇਸਨੇ ਜ਼ੋਰਦਾਰ ਟੱਕਰ ਮਾਰੀ ਉਸ ਆਲਟੋ ਕਾਰ ਨੂੰ ਭੱਜਣ ਦੀ ਕੋਸ਼ਿਸ਼ ਦੇ ਵਿੱਚ, ਕਿਉਂਕਿ ਮਗਰੇ ਹੀ Punjab Police ਦੀ ਟੀਮ ਲੱਗੀ ਹੋਈ ਸੀਗੀ। ਤਾਂ ਤੇਜ਼ੀ ਦੇ ਨਾਲ, ਸਪੀਡਾਂ ਦੇ ਨਾਲ ਇਹ ਆਪਣੀ ਗੱਡੀ ਭਜਾਉਂਦਾ ਲੈ ਗਿਆ, ਤੰਗ ਗਲੀਆਂ ਦੇ ਵਿੱਚ ਗੱਡੀ ਨੂੰ ਵਾੜ ਦਿੰਦਾ ਹੈ। ਤਾਂ ਮਗਰੇ ਹੀ Punjab Police ਦੀ ਗੱਡੀ ਵੀ ਆ ਪਹੁੰਚੀ, ਤਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਤਸਵੀਰਾਂ ਦੇਖ ਸਕਦੇ ਹੋ। ਤਾਂ ਜਿਹੜੇ ਲੋਕ ਸੀਗੇ, ਮੁਹੱਲੇ ਦੇ ਲੋਕ ਸੀਗੇ, ਸਾਰੇ ਦਹਿਲ ਗਏ ਕਿ ਆਖਰ ਇਹ ਹੋ ਕੀ ਗਿਆ। ਪਰ ਜਦੋਂ Punjab Police ਦੀ ਸਕੋਰਪੀਓ ਮਗਰ ਆਂਦੀ ਹੈ ਤਾਂ ਸਾਰਾ ਖੁਲਾਸਾ ਨਿਕਲ ਕੇ ਬਾਹਰ ਆਂਦਾ ਹੈ। ਤਾਂ Verna ਗੱਡੀ ਦੇ ਵਿੱਚ ਇਹ ਗੈਂਗਸਟਰ ਸਵਾਰ ਸੀਗਾ ਜਿਹੜਾ ਭੱਜ ਰਿਹਾ ਸੀਗਾ। ਤਾਂ ਇਸ ਦੇ ਨਾਲ ਇਸ ਦੀ ਪਤਨੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਆਪਣੀ ਪਤਨੀ ਇਹ ਗੈਂਗਸਟਰ ਦੱਸ ਰਿਹਾ ਹੈ, ਤਾਂ ਇੱਕ ਸਾਥੀ ਤੇ ਉਸ ਦੀ ਗਰਲਫ੍ਰੈਂਡ ਉਹ ਮੌਜੂਦ ਸੀਗੇ। ਤਾਂ ਇਹਨਾਂ ਨੇ ਗੱਡੀ ਪੁਲਿਸ ਨੂੰ ਦੇਖ ਕੇ ਭਜਾ ਲਈ ਸੀਗੀ। ਮਗਰ ਹੀ ਫਿਰ ਪੁਲਿਸ ਵੀ ਇਹਨਾਂ ਦੇ ਮਗਰ ਲੱਗ ਜਾਂਦੀ ਹੈ। ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹੀ ਗੈਂਗਸਟਰ ਹੈ, ਉਸਦੇ ਸਾਥੀ ਹੈ ਜਿਹੜੇ ਫੜੇ ਨੇ Punjab Police ਦੀ ਟੀਮ ਨੇ। ਤਾਂ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ, ਕਿਉਂਕਿ ਤੇਜ਼ੀ ਦੇ ਨਾਲ ਗੱਡੀ ਭਜਾ ਰਹੇ ਸੀਗੇ। ਮਗਰੇ ਹੀ Punjab Police ਦੀ ਟੀਮ ਵੀ ਲੱਗੀ ਹੋਈ ਸੀ। ਅੱਗੇ ਜਾ ਕੇ ਜਦੋਂ ਤੰਗ ਗਲੀ ਦੇ ਵਿੱਚ ਇਹਨਾਂ ਦੀ ਕਾਰ ਵੜਦੀ ਹੈ ਤਾਂ ਉੱਥੇ ਕਈ ਵਾਹਨਾਂ ਨੂੰ ਇਹਨਾਂ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ। ਤਾਂ ਫਿਰ ਇੱਕ ਆਲਟੋ ਗੱਡੀ ਦੇ ਨਾਲ ਜਾ ਕੇ ਇਹਨਾਂ ਦੀ Verna ਗੱਡੀ ਟਕਰਾ ਜਾਂਦੀ ਹੈ, ਕਾਰ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀ ਰੁਕ ਜਾਂਦੀ ਹੈ। ਤਾਂ ਮਗਰੇ ਹੀ Punjab Police ਦੀ ਟੀਮ ਆ ਗਈ ਸੀ, ਜਿਨ੍ਹਾਂ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈ। ਤਾਂ ਗੋਪੀ ਗੈਂਗਸਟਰ ਇਹ ਦੱਸਿਆ ਜਾ ਰਿਹਾ ਹੈ। ਤਾਂ ਡੀਐਸਪੀ ਬਰਨਾਲਾ ਸਤਵੀਰ ਸਿੰਘ ਨੇ ਦੱਸਿਆ ਕਿ ਧਨੌਲਾ ਪੁਲਿਸ ਨੂੰ ਸੂਚਨਾ ਮਿਲੀ ਸੀਗੀ ਕਿ ਇੱਕ ਚਿੱਟੇ ਰੰਗ ਦੀ Verna ਕਾਰ ਸ਼ੱਕੀ ਹਾਲਾਤ ਦੇ ਵਿੱਚ ਘੁੰਮ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਟੀਮਾਂ ਨੇ ਇੱਥੇ ਤਲਾਸ਼ੀ ਇਲਾਕੇ ਦੇ ਵਿੱਚ ਗਸ਼ਤ ਕਰਨੀ ਸ਼ੁਰੂ ਕਰ ਦਿੱਤੀ। ਤਾਂ ਜਿਵੇਂ ਹੀ ਇਹ ਗੱਡੀ ਪਹੁੰਚੀ ਤਾਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਪਰ ਇਹਨਾਂ ਨੇ ਗੱਡੀ ਭਜਾ ਲਈ, ਸ਼ਹਿਰ ਦੇ ਵੱਲ ਨੂੰ ਗੱਡੀ ਭਜਾ ਲੈਂਦੇ ਨੇ। ਤਾਂ ਫਿਰ ਪੁਲਿਸ ਟੀਮ ਦੇ ਵੱਲੋਂ ਇਸ ਸ਼ੱਕੀ ਕਾਰ ਦਾ ਪਿੱਛਾ ਕੀਤਾ ਗਿਆ, ਜਿਸ ਤੋਂ ਬਾਅਦ ਕਾਰ ਚਾਲਕ ਨੇ ਤੰਗ ਗਲੀਆਂ ਦੇ ਵਿੱਚ ਕਾਰਾਂ ਨੂੰ ਟੱਕਰ ਮਾਰੀ, ਭਜਾਂਦਾ ਲੈ ਗਿਆ, ਤੰਗ ਗਲੀਆਂ ਦੇ ਵਿੱਚ ਕਾਰ ਨੂੰ ਫਸਾ ਲਿਆ, ਜਿਸ ਕਰਕੇ ਕਾਰ ਉੱਥੇ ਫਸ ਗਈ। ਤਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਸ ਕਾਰ ਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ ਜਿਹੜਾ ਗੈਂਗਸਟਰ ਹੈ ਉਹ ਮੌਜੂਦ ਸੀਗਾ, ਤਾਂ ਜਿਸ ਦੇ ਖਿਲਾਫ ਕਈ ਅਪਰਾਧਿਕ ਮਾਮਲੇ ਦਰਜ ਨੇ। ਇਸ ਦੇ ਖਿਲਾਫ ਹੱਤਿਆ ਹੱਤਿਆ ਦੀ ਕੋਸ਼ਿਸ਼ ਵਰਗੇ ਮਾਮਲੇ ਦਰਜ ਨੇ ਤੇ ਕਈ ਮਾਮਲਿਆਂ ਦੇ ਵਿੱਚ ਭਗੌੜਾ ਸੀਗਾ। ਲਗਾਤਾਰ Punjab Police ਦੀ ਟੀਮ ਇਸ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਜੁਟੀ ਹੋਈ ਸੀਗੀ। ਇਸ ਦੇ ਨਾਲ ਇਸ ਦੇ ਸਾਥੀ ਨੂੰ ਵੀ, ਗੈਂਗਸਟਰ ਦੇ ਨਾਲ ਜਿਹੜਾ ਭਗਤਾ ਭਾਈਕਾ ਨਿਵਾਸੀ ਹੈ ਗਗਨਦੀਪ ਸਿੰਘ, ਉਹ ਵੀ ਮੌਜੂਦ ਸੀਗਾ। ਉਸ ਦੇ ਖਿਲਾਫ ਵੀ ਕਈ ਮਾਮਲੇ ਦਰਜ ਨੇ, ਤਾਂ ਉਹ ਜ਼ਮਾਨਤ ਦੇ ਉੱਤੇ ਬਾਹਰ ਆਇਆ ਹੋਇਆ ਸੀਗਾ। ਤਾਂ ਇਸ ਤੋਂ ਇਲਾਵਾ ਜਿਹੜਾ ਆਰੋਪੀ ਗੈਂਗਸਟਰ ਗੁਰਪ੍ਰੀਤ ਹੈ, ਉਸ ਦੀ ਪਤਨੀ ਦੱਸੀ ਜਾ ਰਹੀ ਹੈ, ਉਸ ਨੂੰ ਵੀ ਕਾਬੂ ਕੀਤਾ ਗਿਆ ਹੈ। ਤਾਂ ਪ੍ਰੇਮਿਕਾ ਗਗਨਦੀਪ ਦੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਇਹਨਾਂ ਦੇ ਕੋਲੋਂ ਨਜਾਇਜ਼ ਪਿਸਤੌਲ ਤੇ ਛੇ ਰੌਂਦ ਬਰਾਮਦ ਕੀਤੇ ਨੇ। ਇਹਨਾਂ ਨੇ ਦੱਸਿਆ ਕਿ ਜਿਹੜਾ ਮੁੱਖ ਆਰੋਪੀ ਗੈਂਗਸਟਰ ਗੁਰਪ੍ਰੀਤ ਗੋਪੀ ਜਿਹੜਾ ਹੈਗਾ ਲੁੱਟ, ਹੱਤਿਆ, ਜਬਰਨ ਵਸੂਲੀ ਦੇ ਮਾਮਲਿਆਂ ਦੇ ਵਿੱਚ ਵਾਂਟਡ ਸੀਗਾ। ਲਗਾਤਾਰ ਇਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਤਾਂ ਪੁਲਿਸ ਟੀਮਾਂ ਇਸ ਦੇ ਮਗਰ ਲੱਗੀਆਂ ਹੋਈਆਂ ਸੀਗੀਆਂ। ਤਾਂ ਅੱਜ ਜਦੋਂ ਇਹ ਗੱਡੀ ਦੇ ਵਿੱਚ ਜਾ ਰਿਹਾ ਸੀਗਾ ਆਪਣੀ ਪਤਨੀ, ਆਪਣੇ ਦੋਸਤ ਤੇ ਸਾਥੀ ਦੇ ਨਾਲ, ਤਾਂ Punjab Police ਦੀ ਟੀਮ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ। ਇਸ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਪਰ ਇਹ ਗੈਂਗਸਟਰ ਦੇ ਵੱਲੋਂ ਕਾਰ ਨੂੰ ਭਜਾ ਲਿਆ ਗਿਆ। ਤਾਂ ਇਸ ਦੇ ਸਬੰਧ ਦੱਸੇ ਜਾ ਰਹੇ ਨੇ ਗੈਂਗਸਟਰ ਗੁਰਪ੍ਰੀਤ ਸੇਖੋਂ ਦੇ ਨਾਲ। ਜੇਲ੍ਹ ਬ੍ਰੇਕ ਕਾਂਡ ਦਾ ਜਿਹੜਾ ਗੁਰਪ੍ਰੀਤ ਸੇਖੋਂ ਆਰੋਪੀ ਹੈ, ਉਸ ਦੇ ਨਾਲ ਇਸ ਗੈਂਗਸਟਰ ਦੇ ਸਬੰਧ ਦੱਸੇ ਜਾ ਰਹੇ ਨੇ। ਤਾਂ ਪੁਲਿਸ ਨੇ ਜਿਹੜੀ ਕਾਰ ਹੈ ਉਹ ਵੀ ਉੱਥੋਂ ਜ਼ਬਤ ਕਰ ਲਈ ਹੈ, ਕਾਰ ਨੂੰ ਵੀ ਜ਼ਬਤ ਕਰ ਲਿਆ ਗਿਆ ਹੈ। ਤਾਂ ਪੂਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਕਈ ਅਪਰਾਧਿਕ ਮਾਮਲੇ ਇਸ ਦੇ ਖਿਲਾਫ ਦਰਜ ਸੀਗੇ, ਕਈ ਕੇਸਾਂ ਦੇ ਵਿੱਚ ਇਹ ਵਾਂਟਡ ਸੀਗਾ। ਤਾਂ Punjab Police ਦੀ ਟੀਮ ਇਸ ਨੂੰ ਕਾਬੂ ਕਰਨ ਦੇ ਵਿੱਚ ਜੁਟੀ ਹੋਈ ਸੀਗੀ। ਅੱਜ ਟੀਮ ਨੂੰ ਸੂਚਨਾ ਮਿਲਦੀ ਹੈ ਕਿ ਇਹ ਗੈਂਗਸਟਰ ਇਸ ਇਲਾਕੇ ਦੇ ਵਿੱਚ ਘੁੰਮ ਰਿਹਾ ਹੈ। ਉਸੇ ਦੌਰਾਨ ਸ਼ੱਕੀ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਪਰ ਗੈਂਗਸਟਰ ਨੇ ਕਾਰ ਭਜਾ ਲਈ, ਤਾਂ ਉਸ ਦੇ ਨਾਲ ਉਸ ਦਾ ਸਾਥੀ, ਉਸ ਦੀ ਪਤਨੀ ਤੇ ਗਰਲਫ੍ਰੈਂਡ ਮੌਜੂਦ ਸੀਗੀ, ਜਿਸ ਤੋਂ ਬਾਅਦ ਪੁਲਿਸ ਟੀਮਾਂ ਵੀ ਮਗਰੇ ਲੱਗ ਜਾਂਦੀਆਂ ਨੇ। ਜਦੋਂ ਤੰਗ ਗਲੀਆਂ ਦੇ ਵਿੱਚ ਇਹ ਟੱਕਰ ਮਾਰਦੇ ਮਾਰਦੇ ਕਈ ਵਾਹਨਾਂ ਨੂੰ ਅੱਗੇ ਚਲੇ ਜਾਂਦੇ ਨੇ, ਤਾਂ Punjab Police ਦੀ ਟੀਮ ਵੀ ਮਗਰੇ ਆ ਪਹੁੰਚੀ, ਤਾਂ ਇਹਨਾਂ ਨੂੰ ਅ, ਦਬੋਚ ਲਿਆ। ਇਹ ਗ੍ਰਿਫਤਾਰ ਕੀਤੇ ਉਹੀ ਆਰੋਪੀ ਨੇ।